ਹਾਂਜੀ ਬੋਲੀ ਕੀ ਨਾਂ ਦੇ ਜਵਾਰ ਕਪੂਰ ਲੇਕ ਕੀ ਕਹਿਣਾ ਚਾਹੋਗੇ ਕਿਹੜੀ ਬਿਲਡਿੰਗ ਦੀ ਕੀ ਗਈ ਹੈ ਟੂਸਟਿੰਗ ਦਾ ਸਾਲਾ ਦਾ ਕੇਸ ਚੱਲਦਾ ਹੈ ਅੱਛਾ ਜੀ ਉਹਦੇ ਕਰਕੇ ਰਿਪਾਇਰ ਨਹੀਂ ਹੋ ਨਿਕਲ ਫੈਸਲਾਗਾ ਸਾਡਾ ਲੇਕਿਨ ਉਹ ਰਾਤ ਨੂੰ ਇਹ ਕੰਮ ਹੋ ਗਿਆ ਇੱਕ ਕੇਸ ਕਿਹਨਾਂ ਨਾਲ ਚੱਲ ਰਿਹਾ ਹੈ ਜ਼ਮাদার ਦੀ ਵੇਦੀ ਜੀ ਅੱਛਾ ਤੁਹਾਡੀ ਆਪਣੀ ਜਗ੍ਹਾ ਨਹੀਂ ਹੈ ਸਾਡੀ ਆਪਣੀ ਹੈ ਲੇਕਿਨ ਅਸੀਂ ਬਿਆਨਾ ਕੀਤਾ ਅੱਛਾ ਜੀ ਉਹਨੂੰ ਮੁੜ ਕੇ ਕਿਹਾ ਸੀ ਕਿ ਵੀ ਇਹ ਦੋ ਡਬਲ ਲੱਗਦਾ ਜੋ ਮੰਨਾ ਪਰ ਉਹਨੇ ਨਹੀਂ ਮੰਨਿਆ ਉਹਨੇ ਕੇਸ ਕਰਤਾ ਕਿੰਨੇ ਚਿਰ ਤੋਂ ਖਾਲੀ ਹੈ ਇਹ ਕੋਈ 5 5 ਸਾਲ ਹੋ ਗਏ 5 ਸਾਲ ਇੱਥੇ ਕੋਈ ਨਹੀਂ ਆ ਰਿਹਾ ਨਾ ਅੱਛਾ ਤੇ ਕੋਲੋਂ ਰਹਿੰਦੇ ਸੀਗੇ ਇੱਥੇ ਹਾਂਜੀ ਪਹਿਲਾਂ ਵੀ ਬਿਲਡਿੰਗ ਇਹੋ ਖਸਤਾ ਹੁਕ ਸੀ ਜਾਂ ਹੋਣੀ ਹੋਈ ਹੈ ਨਹੀਂ ਜਿਸ ਨੂੰ ਖਸਤਾ ਸੀ ਫੇਰ ਹੀ ਖਾਲੀ ਕੀਤੀ ਹੈ ਅੱਛਾ ਜੀ ਕਿਉਂਕਿ ਪਿੱਛੋਂ ਦੀ ਨਾਲ ਇੱਕ ਛਾਤ ਨੂੰ ਥੋੜੀ ਚੋਣੀ ਸ਼ੁਰੂ ਹੋ ਗਈ ਸੀ ਉਹ ਖਾਲੀ ਕਰ ਲਈ ਬਿਲਡਿੰਗ ਤਕਰੀਬਨ ਕਿੰਨੇ ਸਾਲ ਪੁਰਾਣੀ ਹੈ ਕਿੰਨੇ ਸਾਲ ਪੁਰਾਣੀ ਹੈ 8 90 ਹਜ਼ਾਰ ਤੋਂ ਨਬੇਰ ਜ਼ਾਲ ਹੋਣ ਨੂੰ ਪਹਿਲਾਂ ਫੈਮਿਲੀ ਰਹਿੰਦੇ ਸੀ ਤੁਸੀਂ ਇੱਥੇ ਸਾਧੀ ਕਰਨ ਇੱਥੇ ਰਹਿੰਦੇ ਤਾਂ ਲੱਗਦਾ ਨਹੀਂ ਜੇ ਹੁਣ ਫੈਮਿਲੀ ਹੁੰਦੀ ਜੇ ਨੁਕਸਾਨ ਹੋਏ ਨਾ ਕੋਈ ਬਾਕੀ ਤੁਸੀਂ ਨੈਸਟਪ ਕੀ ਕਰ ਰਹੇ ਹੋ ਕੋਈ ਕੰਪਲੇਨਟ ਕੀਤੀ ਜਾਂ ਆਪ ਹੀ ਕੰਪਲੇਨਟ ਤੇ ਅਸੀਂ ਕਰਤੀ ਸੀ ਸਾਫ ਪਾਸ ਤੇ ਥਾਣੇ ਵੀ ਕਰਤੀ ਸੀ ਆਪਰੇਸ਼ਨ ਜੀ ਚਲਿਆ ਤਾਂ ਬਾਕੀ ਉਹਨਾਂ ਮਲਬਾ ਹੀ ਚੁਕਾਵਾਂਗੇ ਉਹ ਲੈ ਆਂਦਾ ਠੀਕ ਹੈ ਕਿੰਨੇ ਵਜੇ ਬਿਲਡਿੰਗ ਦੀ ਰਤ ਕੋਈ 1:30 ਤੁਹਾਨੂੰ ਕਿਦੋਂ ਪਤਾ ਲੱਗਿਆ ਤੁਹਾਨੂੰ ਉੱਥੇ ਵਾਲੇ ਪਤਾ ਲੱਗਿਆ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਸੀ ਹਾਂਜੀ ਪ੍ਰਧਾਨ ਜੀ ਆਏ ਪੱਪਲ ਪ੍ਰਧਾਨ ਜੀ ਦਾਵਲ ਜੀ ਆਏ ਏਸੀ ਆਏ ਠੀਕ ਜਸਬੀਰ ਸਿੰਘ ਜੀ ਕਿੱਥੇ ਰਹਿੰਦੇ ਹੋ ਤੇ ਕਿਹੜੀ ਬੁਡੀ ਬਤੀ ਹੈ ਤੇ ਕਿੱਡੀ ਹੈ ਅਸੀਂ ਨਾ ਸੁਨਿਆਰੇਲੇ ਖੂ ਕੀ ਕਹਿੰਦੇ ਨੂੰ ਸੌਖੀ ਫਰਨੀਚਰ ਸਾਡੇ ਫਰਮ ਦਾ ਨਾਮ ਆ ਸਾਡੀ ਆਪਣੀ ਪ੍ਰੋਫੀ ਆ ਤੇ ਸਾਡੇ ਬਿਲਕੁਲ ਆਪੋਜੀਟ ਸਾਹਮਣੇ ਜਿਹੜੀ ਬਿਲਡਿੰਗ ਆ ਅੱਜ ਤੋਂ ਮੇਰਾ ਖਿਆਲ ਵੀ 18 ਸਾਲ ਹੋ ਗਏ ਆ ਬੰਦ ਹੋਈ ਨੀ ਤੇ ਆਪਸੀ ਬਸੋ ਭਰਾਵਾਂ ਦਾ ਆਗਾ ਵਾ ਨਾ ਉਹ ਪੈਸੇ ਲੌਂਦਾ ਤੇ ਨਾ ਉਹ ਲੌਂਦਾ ਇਹਨਾਂ ਨੂੰ ਬੜੀ ਵਾਰ ਗਿਆ ਵਾ ਜਦੋਂ ਬਾਰਿਸ਼ਾਂ ਹੁੰਦੀਆਂ ਉਦੋਂ ਕੋਈ ਨਾ ਕੋਈ ਇਹਦੀ ਛੱਤ ਡਿੱਗਦੀ ਆ ਜਾਂ ਬਾਜ਼ਾਰ ਚ ਟਾਂ ਡਿੱਗਦੀ ਆ ਅਸੀਂ ਇਹਨਾਂ ਨੂੰ ਕਿੰਨੀ ਵਾਰੀ ਮੁਹੱਲੇ ਕੇ ਸੱਦ ਕੇ ਕਿਹਾ ਵੀ ਭਾਈ ਸਾਹਿਬ ਇਹਦਾ ਮਸਲਾ ਹੱਲ ਕਰੋ ਕੋਈ ਨਾ ਕੋਈ ਜਾਨ ਜਾ ਸਕਦੀ ਆ ਪਰ ਇਹ ਕਿਸੇ ਦੀ ਸੁਣਦੇ ਹੀ ਨਹੀਂ ਅੱਜ ਵੀ ਕੱਲ ਵੀ ਇਹਨਾਂ ਨੂੰ ਅਸੀਂ ਇੱਥੇ ਸੱਦ ਕੇ ਕਿਹਾ ਵਾ ਤੇ ਇੱਕ ਉਹ ਗੱਲ ਹੀ ਕਰਦੇ ਆ ਵੇਖੋ ਜੀ ਸਾਡਾ ਆਪਸ ਝਗੜਾ ਹੈਗਾ ਵਾ ਬਰਹਾਵਾਂ ਦਾ ਨਿਭੜ ਜਾਣਾ ਵਾ ਫਿਰ ਅਸੀਂ ਕਰਦੇ ਆ ਤੇ ਕੱਲ ਅਸੀਂ ਇਹਨਾਂ ਨੂੰ ਇੱਥੇ ਬਾਕੇ ਸਮਝਾਇਆ ਵੀ ਕੀ ਕਹਿੰਦੇ ਇਹਨੂੰ ਵੀ ਤੁਹਾਡੇ ਝਗੜੇ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਸਰ ਬਿਲਕੁਲ ਕਿਤੇ ਅੰਦਰ ਸਮਾਂ ਕੀ ਰਾਤ 11 11:30 ਵਜੇ ਦੀ ਇਹ ਬੇਕੋਜੀ ਬਿਲਡਿੰਗ ਬੰਦ ਹੋਈ ਨੂੰ 15 ਤੋਂ 18 ਸਾਲ ਹੋ ਗਏ ਪਰ ਮਾਲਕ ਤਾਂ ਕਹਿੰਦਾ ਇਹ 5 ਸਾਲ ਤੋਂ ਉਹ ਜੋ ਮਰਜ਼ੀ ਕਹਿ ਸਕਦੇ ਤੁਸੀਂ ਮੁਹੱਲੇ ਤੋਂ ਪੁੱਛੋ ਸਰ ਤਾਂ ਲੱਗਦਾ ਨਹੀਂ ਜੇ ਸਵੇਰ ਦਾ ਸਮਾਂ ਹੁੰਦਾ ਰਾਹ ਕਿੰਨੀ ਸਰ ਸਰ ਅਸੀਂ ਇੱਕ ਕੱਲ ਥੋੜੇ ਦਿਨ ਹੋ ਗਏ ਚਿੱਠੀ ਲਿਖੀ ਸੀ ਕਮਿਸ਼ਨਰ ਸਾਹਿਬ ਨੂੰ ਪਰ ਪੋਸਟ ਨਹੀਂ ਹੋ ਸਗੀ ਸਾਡੇ ਕੋ ਅਸੀਂ ਉੱਚ ਬੇਰਵਾਹ ਦਿੱਤਾ ਵੀ ਇੱਥੇ ਦੋ ਸਕੂਲ ਪੈਂਦੇ ਨੇ ਇੱਕ ਗਰਲ ਸਕੂਲ ਆ ਲੜਕੀਆਂ ਦਾ ਜਿਨ੍ਹਾਂ ਦੀ ਆਵਾਜ਼ ਹੀ ਹੁੰਦੀ ਦੁਪਹਿਰ ਨੂੰ ਸਵੇਰ ਨੂੰ ਵੀ ਉਹ ਉਹ ਸਕੂਲ ਦਾ ਨਾਮ ਵੀ ਕੇ ਸਕੂਲ ਇੱਕ ਅਰੁਣ ਲక్ష్ਮੀ ਸਕੂਲ ਆ ਬੱਚਿਆਂ ਦਾ ਉਹਨਾਂ ਦਾ ਵੀ ਸਾਰੀ ਦਿਹਾੜੀ ਆਵਾਜ਼ ਆਈ ਜਿਹੜੀ ਆ ਬੱਚਿਆਂ ਦੀ ਸਵੇਰੇ ਵੀ ਜਾਂਦੇ ਆ ਦੁਪਹਿਰਾਂ ਨੂੰ ਆਉਂਦੇ ਆ ਥਰੀ ਵੀਲਰ ਆਉਂਦੇ ਆ ਇੱਕ ਸਾਹਮਣੇ ਬਿਲਡਿੰਗ ਦੇ ਓਪੋਜੀਟ ਸਾਡੇ ਇਹ ਕਹਿੰਦੇ ਨੇ ਰਾਈਟ ਸਾਈਡ ਤੇ ਸੇਵਾ ਸੰਤਿ ਹਸਪੀਟਲ ਆ ਜਿਹਦੇ ਕੀ ਸਵੇਰੇ ਸ਼ਾਮ ਜਿਹੜਾ ਵਾ ਉਹ ਉੱਥੇ ਮਰੀਜ਼ਾਂ ਦੀ ਜਿਹੜੀ ਆਵਾਜ਼ ਆਈ ਲੱਗੀ ਰਹਿੰਦੀ ਆ ਤੇ ਮਰੀਜ਼ ਆ ਕੇ ਆਪਣੀਆਂ ਗੱਡੀਆਂ ਵੀ ਲਾਉਂਦੇ ਆ ਸਾਰਾ ਅਸੀਂ ਬਹੁਤ ਸਮਝਾਇਆ ਇਹਨਾਂ ਨੂੰ ਜਾਨ ਹੋਣੀ ਹੈ ਲੋਕਾਂ ਦੀ ਜਾਨ ਜੋਖਮ ਹਾਂ ਜੋਖਮ ਚ ਡਾਲੀ ਹੈ ਨਾ ਇਹਲਾ ਤੁਸੀਂ ਕੰਮ ਡੀਅਨ ਕਰਨਾ ਚਾਹੋਗੇ ਹਾਂ ਅਸੀਂ ਕਰਨਾ ਚਾਹੁੰਦੇ ਹਾਂ ਮਹੱਲੇ ਵਾਲੇ ਸਾਰੇ ਨਾਲ ਸਾਡੇ ਸਾਡੇ ਕੋਲ ਲਿਖਤ ਵੀ ਹੈਗੀ ਆ ਮਹੱਲੇ ਵਾਲਿਆਂ ਦੇ ਸਾਈਨ ਵੀ ਹੈਗੇ ਜਿਹੜਾ ਆਪਾਂ ਕਰਾਏ ਹੋਏ ਆ ਵੀ ਇਸ ਚੀਜ਼ ਦਾ ਮਸਲਾ ਹੱਲ ਕਰੋ ਪਰ ਇਹ ਸਾਡੀ ਸੁਣਵਾਈ ਨਹੀਂ ਕੋ ਕੀਤੀ ਸਰ ਕਿੰਨੀ ਪੁਰਾਣੀ ਹੈ ਬੀਬੀ ਜੀ ਸਰ ਪੁਰਾਣੀ ਤੇ ਬਹੁਤ ਨਾਨਕਸ਼ਾਹੀ ਟੇਢੀ ਬਣੀ ਆ ਤੇ 79 ਦੇ ਅਸੀਂ ਆ ਇੱਥੇ ਹਾਂਜੀ ਤੇ ਹਾਲਾ ਲੋ ਵੀ ਸਾਡੇ ਤੋਂ ਪਹਿਲਾਂ ਦੀ ਅਸੀਂ ਬਿਲਡਿੰਗ ਦੇਖਣ ਦੇ ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਸਰ ਜਾਨੀ ਨੁਕਸਾਨ ਚਲੋ ਬਚਾਅ ਹੋ ਗਿਆ ਥੱਲੇ ਉਹ ਰਾਤ ਇੱਕ ਰਾਘੀਰ ਰੰਗਦਾ ਪਿਆ ਸੀ ਤੇ ਚਲੋ ਮਾਰਿਆਂ ਨੇ ਹੱਥ ਦੇ ਕੇ ਰੱਖ ਲਿਆ ਉਹ ਕਹਿੰਦਾ ਜਦੋਂ ਲੱਗਣ ਲੱਗੀ ਆ ਤਾਂ ਫਿਰ ਉਸੇ ਵળે ਉਹਨੇ ਭੱਜ ਕੇ ਆਪਣੀ ਜਾਨ ਬਚਾਈ ਬਾਕੀ ਇੱਕ ਗੱਡੀ ਸਾਡੇ ਬਿਜਾਰ ਚ ਲੱਗੀ ਸੀ ਗਾਂਡੀਆਂ ਦੀ ਉਹ ਸਾਰੀ ਡੈਮੇਜ ਹੋ ਗਈ ਸਰ ਫਿਰ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚੇ ਜੀ ਇੱਥੇ ਕੋਈ ਸਰ ਇਤੱਕ ਤੇ ਸ਼ਹਿਰ ਦਾ ਕੋਈ ਵੀ ਨਹੀਂ ਆਇਆ